ਮਹਿਲਾ ਪ੍ਰਦੇਸ਼ ਸਚਿਵ ਔਰ ਸੋਸ਼ਲ ਮੀਡੀਆ ਕੋਆਰਡੀਨੇਟਰ ਦਾ ਇੱਕ ਵਿਵਾਦ ਸਾਹਮਣੇ ਆਇਆ, ਜਿਹਦੇ ਵਿੱਚ ਇੱਕ ਫੋਟੋ ਨੂੰ ਗਰੁੱਪਾਂ ਦੇ ਵਿੱਚ ਐਡਿਟ ਕਰਨ ਤੋਂ ਬਾਅਦ ਫਾਰਵਰਡ ਕੀਤਾ ਗਿਆ, ਵਾਇਰਲ ਕੀਤਾ ਗਿਆ। ਹਾਲਾਂਕਿ ਹੁਣ ਇਹ ਲਗਾਤਾਰ ਮਾਮਲਾ ਤੂਲ ਫੜਦਾ ਜਾ ਰਿਹਾ ਹੈ, ਜਿਹਦੇ ਵਿੱਚ ਹੁਣ ਪੁਲਿਸ ਦੇ ਐਂਟਰੀ ਵੀ ਹੋ ਚੁੱਕੀ ਹੈ। ਪੁਲਿਸ ਇਸ ਪੂਰੇ ਮਾਮਲੇ ਦੀ ਤਫਤੀਸ਼ ਕਰਦੀ ਨਜ਼ਰ ਆ ਰਹੀ ਹੈ। ਮਮਤਾ ਡੋਗਰਾ ਜੀ ਸਾਡੇ ਨਾਲ ਨੇ, ਪ੍ਰਦੇਸ਼ ਸਚਿਵ ਨੇ, ਸੋਸ਼ਲ ਮੀਡੀਆ ਕੋਆਰਡੀਨੇਟਰ ਨੇ ਚੰਡੀਗੜ੍ਹ ਮਹਿਲਾ ਕਾਂਗਰਸ ਦੇ। ਮੈਡਮ, ਕਿਉਂਕਿ ਇਹ ਕਾਫੀ ਵਿਵਾਦ ਹੋ ਰਿਹਾ ਸੀ, ਦੇਖ ਰਹੇ ਸੀ, ਵੀਡੀਓ ਵੀ ਸਾਹਮਣੇ ਆ ਰਹੀ ਹੈ, ਤੁਸੀਂ ਕੰਪਲੇਂਟ ਵੀ ਦਿੱਤੀ ਹੈ ਪੁਲਿਸ ਨੂੰ, ਇਹ ਪੂਰਾ ਮਾਮਲਾ ਕੀ ਹੈ ਤੇ ਹੁਣ ਤੱਕ ਦੀ ਕੀ ਚੀਜ਼ ਸਾਹਮਣੇ ਆਈ?
ਸਰ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਪਰਸੋਂ ਵਿਸ਼ਵਕਰਮਾ ਦਾ ਪ੍ਰੋਗਰਾਮ ਸੀਗਾ। ਪਰਸੋਂ ਪ੍ਰੋਗਰਾਮ ਹੋਇਆ, ਉਸ ਦੀ ਸਾਰੀ ਨਿਊਜ਼ਪੇਪਰ ਦੀ ਕਟਿੰਗ ਮੈਂ ਇੱਕ ਇੱਕ ਕਰਕੇ ਗਰੁੱਪ ਵਿੱਚ ਪਾਈ।
ਠੀਕ ਹੈ।
ਔਰ ਮੈਂ ਇੱਕ ਗਰੁੱਪ 'ਚ ਨਹੀਂ ਪਾਈ, ਮੈਂ ਸਾਰੇ ਗਰੁੱਪ 'ਚ ਉਹ ਫੋਟੋ ਪਾਈ।
ਜਿੱਦਾਂ ਐਜ਼ ਯੂਜ਼ੁਅਲ ਤੁਸੀਂ ਪਾਉਂਦੇ ਹੋ।
ਜਿੱਦਾਂ ਮੈਂ ਹਮੇਸ਼ਾ ਪਾਉਂਦੀ ਆਈ ਹਾਂ।
ਠੀਕ ਹੈ।
ਥੱਲੇ ਨਿਊਜ਼ਪੇਪਰ ਦਾ ਨਾਮ ਵੀ ਲਿਖਿਆ ਔਰ ਵਿੱਚ ਇੱਕ ਇੱਕ ਫੋਟੋ ਸਿਲੈਕਟ ਕਰਕੇ ਵਿੱਚ ਮੈਂ ਪਾਈ।
ਠੀਕ ਹੈ। ਠੀਕ ਹੈ।
ਉਹ ਫੋਟੋ ਸਵੇਰੇ 11 ਵਜੇ ਪੈ ਗਈ, 11 ਤੋਂ ਲੈ ਕੇ 11:30 ਵਜੇ ਵਿੱਚ ਉਹ ਫੋਟੋ ਪਬਲਿਸ਼ ਹੋ ਗਈ, 11:22 ਤੋਂ ਲੈ ਕੇ 11:27 ਤੱਕ।
ਠੀਕ ਹੈ।
ਉਹਦੇ ਬਾਅਦ ਵਿੱਚ ਅਸੀਂ ਕੱਲ ਭਈਆ ਦੂਜ ਸੀਗਾ, ਅਸੀਂ ਬਿਜ਼ੀ ਹੋ ਗਏ ਫੈਸਟੀਵਲ 'ਚ। ਮੈਨੂੰ ਦੁਪਹਿਰ ਨੂੰ ਫੋਨ ਆਂਦਾ ਹੈ ਕਿ ਮਮਤਾ ਜੀ, एक बार व्हाट्सएप चेक करो। मैं कहा, क्या हो गया? कहते हैं, एक बार चेक तो करो, वार्ड नंबर 26 आप चेक करो। ਮੈਂ ਦੇਖਿਆ ਕਿ ਮੈਂ ਦੇਖ ਕੇ ਹੱਕੀ ਬੱਕੀ ਰਹਿ ਗਈ ਕਿ ਜੋ ਮੈਸੇਜ ਮੈਂ ਪਾਏ ਸੀਗੇ, ਮੈਸੇਜ ਮੈਂ ਸਵੇਰੇ 11 ਵਜੇ ਪਾਏ ਆ, 11:24 ਵਾਲਾ ਜੋ ਮੇਰਾ ਮੈਸੇਜ ਹੈ, ਉਹਦੇ ਥੱਲੇ ਮੈਂ ਨਿਊਜ਼ਪੇਪਰ ਦਾ ਨਾਮ ਵੀ ਲਿਖਿਆ ਸੀਗਾ। ਉਸ ਫੋਟੋ ਨੂੰ ਕੱਟ ਕੇ ਉਹਦੇ ਉੱਪਰ ਕੋਈ ਹੋਰ ਫੋਟੋ ਲਗਾ ਕੇ, ਕਿਸੇ ਮਾਡਲ ਦੀ ਫੋਟੋ ਲਗਾ ਕੇ ਉਹ ਪਬਲਿਸ਼ ਕੀਤਾ ਹੋਇਆ ਕਿ ਇਹ ਫੋਟੋ ਦੇਖੋ, ਮਮਤਾ ਡੋਗਰਾ ਨੇ ਡਾਲੀ ਹੈ। ਇਹ ਸਾਰੇ ਗਰੁੱਪ 'ਚ ਪਬਲਿਸ਼ ਕੀਤੀ। ਮੈਂ ਕਹਿੰਦੀ ਆ, ਅਗਰ ਕਿਸੇ ਨੇ ਉਹ ਫੋਟੋ, ਪਹਿਲੀ ਗੱਲ ਜਿਹੜੀ ਐਡਿਟ ਕੀਤੀ ਆ, ਕਿਆ ਉਹਨੂੰ ਰਾਈਟ ਸੀਗਾ ਕਿ ਮੇਰੀ ਪਾਈ ਹੋਈ ਪੋਸਟ ਨੂੰ ਉਹ ਐਡਿਟ ਕਰ ਸਕਦਾ ਸੀਗਾ? ਦੂਜੀ ਗੱਲ, ਅਗਰ ਮੈਂ ਉਸ ਦੀ ਹੀ ਗੱਲ ਮੰਨ ਲੈਂਦੀ ਹਾਂ ਕਿ ਉਹ ਪੋਸਟ ਪੈ ਗਈ, ਕਿਆ ਉਹਦੇ ਕੋਲੋਂ ਰਾਈਟ ਸੀਗਾ ਕਿ ਉਹ ਸਾਰੇ ਗਰੁੱਪ 'ਚ ਉਹ ਚੀਜ਼ ਵਾਇਰਲ ਕਰੇਗਾ?
ਉਹ ਇੱਕ ਹੀ ਪਰਸਨ ਨੇ ਹੀ ਸਾਰੇ ਵਾਇਰਲ ਕੀਤੇ?
ਇੱਕ ਹੀ ਪਰਸਨ ਨੇ ਸਰ, ਉਹ ਸਾਰੀ ਜਗ੍ਹਾ ਵਾਇਰਲ ਕੀਤੀ ਹੈ ਨੇ।
ਕੌਣ ਨੇ?
ਉਹ ਇੱਧਰ ਦਾ ਬਲਾਕ ਪ੍ਰਧਾਨ ਹੈ ਹਰਜਿੰਦਰ। ਹਾਂਜੀ, ਕਾਂਗਰਸ ਦਾ ਹੀ ਹੈ। ਮੈਂ ਇਮੀਡੀਏਟ ਉਹਦੇ ਖਿਲਾਫ ਐਕਸ਼ਨ ਲਿਆ। ਸਭ ਤੋਂ ਪਹਿਲੇ ਮੈਂ ਲੱਕੀ ਜੀ ਨੂੰ ਫੋਨ ਕੀਤਾ, ਲੱਕੀ ਜੀ ਨੇ ਉਹਨੂੰ ਦਬਕਾ ਮਾਰਿਆ, ਫੋਟੋਆਂ ਡਿਲੀਟ ਕਰਾਤੀਆਂ।
ਠੀਕ ਹੈ।
ਉਹਦੇ ਬਾਵਜੂਦ ਵੀ ਇਹ ਹਟ ਨਹੀਂ ਰਿਹਾ ਸੀਗਾ। ਤੁਸੀਂ ਇਹ ਚੀਜ਼ ਦੇਖੋ, ਫੋਟੋ ਜਿਹੜੀ ਪਈਆਂ ਨੇ, ਨਿਊਜ਼ਪੇਪਰ ਦੀ ਕਟਿੰਗ, ਉਹ ਪਈਆਂ 11 ਵਜੇ।
ਠੀਕ ਹੈ।
ਇਹ ਬੰਦਾ ਪਬਲਿਸ਼ ਕਰ ਰਿਹਾ 3 ਵਜੇ, 3, 3:30 ਵਜੇ, ਇੰਨੇ ਵਜੇ ਪਬਲਿਸ਼ ਕਰ ਰਿਹਾ।
3:30।
ਇੰਨੀ ਦੇਰ ਤੱਕ ਅਗਰ ਉਹ ਫੋਟੋ ਸੀਗੀ ਤੇ ਬਾਕੀ ਲੋਕਾਂ ਨੇ, ਗਰੁੱਪ 'ਚ 400 ਬੰਦਾ ਸੀਗਾ, ਉਹਨਾਂ ਨੇ ਆਬਜੈਕਸ਼ਨ ਕਿਉਂ ਨਹੀਂ ਕੀਤਾ? ਉੱਥੇ ਤੋਂ ਸਾਰੇ ਥੰਬਸ ਅਪ ਦੇ ਰਹੇ ਸੀਗੇ ਕਿ ਬਹੁਤ ਅੱਛਾ ਪ੍ਰੋਗਰਾਮ ਹੋਇਆ, ਕਲੈਪਿੰਗ ਕਰ ਰਹੇ ਸੀਗੇ ਸਾਰੇ। ਇਹ ਚੀਜ਼ ਇਸ ਨੂੰ ਬਰਦਾਸ਼ਤ ਨਹੀਂ ਹੋਈ, ਇਸਨੇ ਇਹ ਚੀਜ਼ ਨੂੰ ਐਡਿਟ ਕੀਤਾ।
ਤੁਹਾਡੀ ਕੋਈ ਪਹਿਲਾਂ ਕੋਈ ਗੱਲਬਾਤ ਚੱਲ ਰਹੀ ਹੈ ਕਿਸੇ ਤਰ੍ਹਾਂ ਦੀ ਕੋਈ ਆਪਸੀ?
ਨਹੀਂ, ਦੇਖੋ, ਮੇਰੀ ਕਿਸੇ ਨਾਲ ਕੋਈ ਆਪਸੀ ਕੋਈ ਰੰਜਿਸ਼ ਨਹੀਂ, ਕੋਈ ਗੱਲਬਾਤ ਨਹੀਂ। ਬਸ ਮੇਰੀ ਇਹ ਗਲਤੀ ਹੈ ਕਿ ਮੈਂ ਇਹਨਾਂ ਤੋਂ ਜ਼ਿਆਦਾ ਐਫੀਸ਼ੀਐਂਸ ਹੋ ਕੇ ਕੰਮ ਕਰਦੀ ਹਾਂ।
ਠੀਕ ਹੈ।
ਮੈਂ ਇਹ ਕਹਿ ਰਹੀ ਹਾਂ ਕਿ ਕੋਈ ਵੀ ਬੰਦਾ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਹੋ, ਕਾਂਗਰਸ ਦਾ ਨਹੀਂ, ਕਿਸੇ ਵੀ ਪਾਰਟੀ ਦਾ ਹੋ, ਅਗਰ ਉਹ ਬੰਦਾ ਕੰਮ ਕਰ ਰਿਹਾ ਹੈ, ਤੁਸੀਂ ਉਹਨੂੰ ਰਾਜਨੀਤੀ ਦੇ ਉਹਦੇ ਲੈਵਲ 'ਚ ਜਾ ਕੇ ਉਹਨੂੰ ਕੱਟੋ ਨਾ, ਤੁਸੀਂ ਉਹਦੀ ਪਰਸਨਲ ਉਹਦੀ ਛਵੀ ਕਿਉਂ ਖਰਾਬ ਕਰ ਰਹੇ ਹੋ? ਮੈਂ ਇਮੀਡੀਏਟ ਇਹਦੇ ਖਿਲਾਫ ਐਕਸ਼ਨ ਲਿਆ। ਮੈਂ ਥਾਣੇ ਗਈ, ਥਾਣੇ ਜਾ ਕੇ ਵੀ ਮੇਰੇ ਤੋਂ ਕੰਟਰੋਲ ਨਹੀਂ ਹੈ, ਮੈਨੂੰ ਉਸੇ ਟਾਈਮ ਚੰਡਾਂ ਲਗਾਈਆਂ ਕਿ ਤੈਨੂੰ ਇਹ ਚੀਜ਼, ਇਹ ਰਾਈਟ ਤੈਨੂੰ ਕਿਹਨੇ ਦਿਆ ਕਿ ਤੂੰ ਕਿਸੇ ਲੇਡੀ ਦੇ ਖਿਲਾਫ ਇਸ ਤਰ੍ਹਾਂ ਬੋਲ ਸਕਦਾ ਔਰ ਲਿਖ ਸਕਦਾ?
ਉੱਥੇ ਤੁਸੀਂ
ਉਹਨੂੰ ਬਿਲਕੁਲ ਵੀ ਸ਼ਰਮ ਨਹੀਂ ਸੀਗੀ। ਉਹ ਕਹਿੰਦਾ ਤੁਸੀਂ ਜੋ ਕਰਨਾ ਉਹ ਕਰ ਲਓ। ਮੈਂ ਲਿਖਤ ਕਾਰਵਾਈ ਵੀ ਦੇ ਕੇ ਆਈ ਹਾਂ। ਪਾਰਟੀ ਜੋ ਉਹਦੇ ਖਿਲਾਫ ਐਕਸ਼ਨ ਲਏਗੀ, ਉਹ ਇੱਕ ਅਲੱਗ ਇਸ਼ੂ ਹੈ, ਲੇਕਿਨ ਪਾਰਟੀ ਤੋਂ ਪਹਿਲੇ ਮੇਰੀ ਇੱਕ ਪਰਸਨਲ ਲਾਈਫ ਹੈ। ਮੇਰੇ ਕੋਲ ਵੀ ਇੱਕ ਪਾਰਟੀ ਦੀ ਇੱਕ ਪੋਸਟ ਹੈ, ਉਹਦੇ ਕੋਲ ਵੀ ਇੱਕ ਪੋਸਟ ਹੈ। ਉਹ ਇਸ ਤਰ੍ਹਾਂ ਕਿਸੇ ਨੂੰ ਬਦਨਾਮ ਨਹੀਂ ਕਰ ਸਕਦਾ।
ਬਿਲਕੁਲ, ਇੱਕ ਪਰਸਨਲ ਲਾਈਫ ਹੈ ਕਿਸੇ ਦੀ, ਹਰ ਕਿਸੇ ਦੀ।
ਬਿਲਕੁਲ, ਬਿਲਕੁਲ।
ਸਮਾਜ ਦੇ ਵਿੱਚ ਇੱਕ ਇੱਜ਼ਤ ਹੈ, ਸਮਾਜ ਦੇ ਵਿੱਚ ਇੱਕ ਉਹ ਹੈਗੀ ਹੈ, ਬਿਲਕੁਲ। ਤੇ ਕਿਉਂਕਿ ਮੈਡਮ ਇੱਕ ਗੱਲ ਹੋਰ ਹੈ ਕਿ ਇਹ ਜਿਹੜੇ ਬੜਾ ਸੀਰੀਅਸ ਆਫੈਂਸ ਹੈ, ਜੇਕਰ ਤੁਸੀਂ ਕਿਸੇ ਫੋਟੋ ਦੇ ਨਾਲ ਤੁਸੀਂ ਐਡਿਟ ਕਰਦੇ ਹੋ, ਕਿਸੇ ਦੀ ਛਵੀ ਤੁਸੀਂ ਖਰਾਬ ਕਰਦੇ ਹੋ।
ਸਰ, ਤੁਸੀਂ ਇੱਕ ਚੀਜ਼ ਇਹ ਦੇਖੋ, ਪਹਿਲੀ ਗੱਲ, ਅਗਰ ਆਪਾਂ ਕੋਈ ਫੋਟੋ ਪਾਉਂਦੇ ਆ, ਅਗਰ ਤਾਂ ਰੈਂਡਮਲੀ ਕੋਈ ਫੋਟੋ ਕਿਸੇ ਦੇ ਗਰੁੱਪ 'ਚ ਜਾਂਦੀ ਹੈ, ਆਪਾਂ ਸੋਚ ਸਕਦੇ ਹਾਂ ਗਲਤੀ ਨਾਲ ਕਿਸੇ ਤੋਂ ਪੈ ਗਈ।
ਠੀਕ ਹੈ,
ਬਟ ਅਗਰ ਕੋਈ ਵਿਅਕਤੀ ਕਿਸੇ ਫੋਟੋ ਨੂੰ ਸਿਲੈਕਟ ਕਰਕੇ ਉਹਦੇ ਥੱਲੇ ਕੈਪਸ਼ਨ ਲਿਖ ਰਿਹਾ ਕਿ ਇਹ ਫੋਟੋ ਇਸ ਅਖਬਾਰ ਵਿੱਚ ਆਈ ਹੈ, ਉਹ ਗਲਤੀ ਨਾਲ ਪੈ ਸਕਦੀ ਹੈ? ਥੱਲੇ ਅਖਬਾਰ ਦਾ ਨਾਮ ਹੈ, ਉੱਪਰ ਫੋਟੋ ਕੋਈ ਹੋਰ ਪਾਈ ਹੋਈ ਹੈ, ਇਹ ਸਾਫ਼ ਦਿਖ ਰਿਹਾ ਕਿ ਉਹ ਐਡਿਟ ਹੈ। ਮੇਰਾ ਵੀ ਫੋਨ ਉੱਥੇ ਜਮ੍ਹਾਂ ਹੋਇਆ ਪਿਆ, ਉਸ ਬੰਦੇ ਦਾ ਵੀ ਮੈਂ ਅੰਦਰ ਕਰਾਇਆ ਹੋਇਆ।
ਠੀਕ ਹੈ,
ਮੈਨੂੰ ਇਨਸਾਫ ਚਾਹੀਦਾ। ਇਹ ਬੰਦਾ ਵੀ ਜਾਂ ਇਹਦੇ ਪਿੱਛੇ ਹੋਰ ਕਿੰਨੇ ਬੰਦੇ ਆ, ਉਹ ਸਾਰੇ ਬੰਦੇ, ਕਿ ਉਹਨੂੰ ਮੈਸੇਜ ਕਿਹਨੇ ਟਾਈਪ ਕਰਕੇ ਦਿਆ, ਉਹਦੇ ਕੋਲੋਂ ਮੈਸੇਜ ਕਿੱਥੇ ਆਇਆ, ਇਹ ਜਿੰਨਾ ਵੀ ਹੈਗਾ ਪੂਰਾ ਫੋਨ ਚੈੱਕ ਹੋਏ, ਮੇਰਾ ਵੀ ਤੇ ਉਹਦਾ ਵੀ, ਨਿਸ਼ਪਕਸ਼ ਇਹਦੀ ਜਾਂਚ ਹੋਏ।
ਠੀਕ ਹੈ, ਤੇ ਪੁਲਿਸ ਕੀ ਕਹਿ ਰਹੀ ਹੈ ਹੁਣ? ਪੁਲਿਸ ਨੇ ਕੁਝ ਇਨਵੈਸਟੀਗੇਸ਼ਨ ਦੀ ਗੱਲ ਕੀਤੀ ਹੈ?
ਦੇਖੋ, ਮੇਰੀ ਦੋ ਕੰਪਲੇਨਾਂ ਜਾ ਚੁੱਕੀ ਹੈ। ਇੱਕ ਤੇ ਮੈਂ ਆਨਲਾਈਨ ਕੀਤੀ ਸੀਗੀ ਸਾਈਬਰ ਵਿੱਚ, ਦੂਜੀ ਮੈਂ ਥਾਣੇ ਦੇ ਵਿੱਚ ਕੀਤੀ।
ਬਿਲਕੁਲ,
ਇਹਦੇ ਇਲਾਵਾ ਮੈਂ ਗੁਰਦੁਆਰਾ ਕਮੇਟੀ ਵਾਲੇ ਕੋਲ, ਜਿਹਦਾ ਉਹ ਪ੍ਰਧਾਨ ਹੈ, ਮੈਂ ਉੱਥੇ ਗਈ ਕਿ ਦੇਖੋ ਜੀ, ਇਹਦੇ ਕਿਸੇ ਲੇਡੀ ਨਾਲ ਇਸ ਤਰ੍ਹਾਂ ਕੀਤਾ ਹੈ।
ਠੀਕ ਹੈ,
ਉਹਨਾਂ ਨੇ ਇਹਨੂੰ ਗੁਰਦੁਆਰੇ ਬੁਲਾਇਆ ਕਿ ਪ੍ਰਿੰਸ, ਤੂੰ ਇੱਥੇ ਆ ਜਾ, ਅਸੀਂ ਬੈਠ ਕੇ ਗੱਲ ਕਰਦੇ ਹਾਂ ਕਿ ਤੂੰ ਅਗਰ ਕਿਸੇ ਦੀ ਪੋਸਟ ਨੂੰ ਤੂੰ ਸਕਰੀਨਸ਼ਾਟ ਮਾਰ ਕੇ ਤੂੰ ਹੋਰ 50-60 ਗਰੁੱਪਾਂ ਵਿੱਚ ਕਿੱਦਾਂ ਵਾਇਰਲ ਕਰ ਸਕਦਾ ਹੈ? ਇਹ ਤੇ ਆਫੈਂਸ ਹੈ। ਇਹ ਡਰ ਗਿਆ, ਇਹ ਕਹਿੰਦਾ ਮੈਂ ਨਹੀਂ ਆਉਂਗਾ, ਇਹ ਕਹਿੰਦਾ ਮੈਂ ਥਾਣੇ ਜਾਊਂਗਾ, ਮੈਂ ਨਹੀਂ ਆਉਂਗਾ, ਜਾਂ ਇਹਨਾਂ ਨੂੰ ਕਹੋ ਤੁਸੀਂ ਮੇਰੀ ਦੁਕਾਨ ਤੇ ਆ ਜਾਓ। ਮੇਰੇ ਹਸਬੰਡ ਜਾਣ ਨੂੰ ਤਿਆਰ ਸੀਗੇ। ਆਪਾਂ ਕਿਹਾ ਕਿ ਆਪਾਂ ਦੁਕਾਨ ਤੇ ਨਹੀਂ ਜਾਣਾ, ਇਹ ਐਲੀਗੇਸ਼ਨ ਲਗਾਏਗਾ ਕਿ ਇਹ ਇਕੱਠੇ ਹੋ ਕੇ ਮੈਨੂੰ ਮਾਰਨ ਆਏ ਜਾਂ ਕੁਝ ਵੀ ਗੱਲ ਹੋਈ ਹੈ।
ਠੀਕ ਹੈ, ਠੀਕ ਹੈ,
ਮੈਂ ਕਿਹਾ ਹੁਣ ਇਹ ਥਾਣੇ ਕਹਿ ਰਿਹਾ, ਆਪਾਂ ਇਹਨੂੰ ਥਾਣੇ ਲੈ ਕੇ ਜਾਵਾਂਗੇ। ਮੈਂ ਏਰੀਆ ਪਾਰਸ਼ਦ ਨੂੰ ਵੀ ਕਿਹਾ, ਇਹ ਗੱਲ ਸਾਰਿਆਂ ਨੂੰ ਪਤਾ ਲੱਗੀ ਕਿਉਂਕਿ ਲੋਕਲ ਜਿੰਨੇ ਵੀ ਗਰੁੱਪ ਸੀਗੇ ਡੱਡੂ ਬਾਜਰਾ ਦੇ, ਐਡੇ ਉਹ ਚੀਜ਼ ਸਭ ਜਗ੍ਹਾ ਵਾਇਰਲ ਕੀਤੀ।
ਠੀਕ ਹੈ,
ਉਹਦੇ ਬਾਵਜੂਦ ਇਹ ਜਿਵੇਂ ਹੀ ਉੱਥੇ ਆਇਆ, ਇਹਦੀ ਅੱਖਾਂ 'ਚ ਕੋਈ ਸ਼ਰਮ ਨਹੀਂ ਸੀਗੀ। ਥਾਣੇ 'ਚ ਕੋਈ ਸ਼ਰਮ ਨਹੀਂ ਸੀਗੀ। ਮੈਂ ਸਿੱਧੇ ਆਂਦੇ ਹੀ ਪਹਿਲੇ ਮੈਂ ਉੱਥੇ ਸਾਹਿਬ ਨੂੰ ਦੱਸ ਰਹੀ ਸੀਗੀ ਕਿ ਇਹਨੇ ਇਹ ਮੇਰੀ ਇਹ ਪੋਸਟ ਹੈ, ਇਸ ਟਾਈਮ ਤੇ ਇਹ ਪੋਸਟ ਪਈ ਹੈ, ਇਹਨੇ ਜਿਹੜੀ ਐਡਿਟ ਕਰਕੇ ਪਾਈ ਹੈ, ਜੋ ਇਹ ਵਾਇਰਲ ਕਰ ਰਿਹਾ, ਉਹਦੇ ਵਿੱਚ ਇਸ ਟਾਈਮ ਵਿੱਚ ਇਹ ਪੋਸਟ ਹੈ, ਕਿ ਅਗਰ ਪੋਸਟ ਸਵੇਰੇ 11 ਵਜੇ ਤੇ ਪਈ ਹੈ, ਤੂੰ 3 ਵਜੇ ਕਿਉਂ ਪਾ ਰਿਹਾ? ਤੇ ਔਰ ਬਾਕੀ ਦੇ ਗਰੁੱਪ ਦੇ ਮੈਂਬਰ ਸੋਏ ਹੋਏ ਸੀਗੇ, ਉਹਨਾਂ ਨੇ ਆਬਜੈਕਸ਼ਨ ਕਿਉਂ ਨਹੀਂ ਕੀਤਾ? ਔਰ ਬਾਕੀਆਂ ਨੂੰ ਉਹ ਪੋਸਟ ਦਿਖ ਵੀ ਨਹੀਂ ਰਹੀ ਹੈ।
ਠੀਕ ਹੈ, ਯਾਨੀ ਕਿ ਪਾਰਟਿਕੂਲਰ ਪਰਸਨ ਦਾ ਹੀ ਕੰਮ ਹੈ। ਇੱਕ ਬੜਾ ਇੰਪੋਰਟੈਂਟ, ਜਿੱਦਾਂ ਗੱਲ ਕੀਤੀ ਮੈਮ ਨੇ, ਕਿਉਂਕਿ ਇੱਕ ਬੜਾ ਸੀਰੀਅਸ ਆਫੈਂਸ ਹੈ। ਅੱਜਕੱਲ ਕਿਸ ਤਰ੍ਹਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਮਦਦ ਨਾਲ ਫੋਟੋ ਐਡਿਟ ਕੀਤੀ ਜਾਂਦੀ ਹੈ, ਕਿਸੇ ਹੋਰ ਦੀ ਫੋਟੋ ਕੱਟ ਕੇ, ਇਹ ਬਹੁਤ ਸਾਰੀ ਚੀਜ਼ਾਂ ਚੱਲ ਰਹੀ ਔਰ ਲਗਾਤਾਰ ਇਸ ਤਰ੍ਹਾਂ ਦੇ cyber cases, artificial intelligence, deep fake ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਔਰ ਕਾਫੀ ਚਿੰਤਾਜਨਕ ਗੱਲ ਹੈ ਕਿ ਕਿਸੇ ਦੀ ਛਵੀ ਇਸ ਤਰ੍ਹਾਂ ਨਹੀਂ ਖਰਾਬ ਕਰਨੀ ਚਾਹੀਦੀ ਹੈ, ਕਿਉਂਕਿ ਸਮਾਜ 'ਚ ਅਸੀਂ ਰਹਿੰਦੇ ਹਾਂ, ਸੁਸਾਇਟੀ ਦੇ ਵਿੱਚ ਅਸੀਂ ਰਹਿੰਦੇ, ਅਸੀਂ ਪਰਿਵਾਰਿਕ ਮੈਂਬਰ ਨੇ, ਸਾਡੀ ਛਵੀ, ਸਾਡੀ ਇਮੇਜ, ਅਸੀਂ ਇੱਕ ਪਾਰਟੀ ਦੇ ਨਾਲ ਜੁੜੇ ਹੋਏ ਨੇ, ਬਹੁਤ ਸਾਰੀ ਚੀਜ਼ਾਂ ਨੇ। ਹਾਲਾਂਕਿ ਹੁਣ ਪੁਲਿਸ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ ਪੂਰਾ ਉਹਦਾ ਮੋਬਾਈਲ ਜਿਹੜਾ ਹੈਗਾ, ਜੋ ਪਰਸਨ ਹੈ, ਉਹਦਾ ਮੋਬਾਈਲ ਲੈ ਕੇ ਪੂਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਕਿੱਥੇ ਕਿੱਥੇ ਐਡੀਟਿੰਗ ਹੋਈ ਹੈ, ਐਡੀਟਿੰਗ ਹੋਈ ਹੈ, ਨਹੀਂ ਹੋਈ ਹੈ, ਕਿਸ ਤਰ੍ਹਾਂ ਦਾ ਰੀਜ਼ਨ ਰਿਹਾ, ਵਾਇਰਲ ਕਿਉਂ ਕੀਤੀ ਗਈ, ਫਾਰਵਰਡ ਕਿਉਂ ਕੀਤੀ ਗਈ, ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ।